ਗਾਂਧੀ ਜੀ ਅੱਜ ਕਾਂਗਰਸ ਦੀ ਮਿਲਣੀ ਹੋਈ ਹੈ ਜੀ ਅੱਜ ਯੂਥ ਤੁਹਾਨੂੰ ਮਿਲਿਆ ਕਿਵੇਂ ਦਾ ਹੁਸਾ ਯੂਥ ਦੇ ਵਿੱਚ ਮੇਟਨ ਨੂੰ ਮਿਲਿਆ ਬਹੁਤ ਵਧੀਆ ਜੀ ਜੋ ਸੰਜੀਵ ਸ਼ਰਮਾ ਕਾਲੂ ਹੋਰਾਂ ਵੱਲੋਂ ਅੱਜ ਬੜਾ ਬਹੁਤ ਵੱਡਾ ਕੱਟ ਕੀਤਾ ਗਿਆ ਜਿਸ ਵਿੱਚ ਮੈਜੋਰਟੀ ਨੌਜਵਾਨਾਂ ਦੀ ਸੀਗੀ ਪਿੰਡਾਂ ਦੇ ਨੁਮਾਇंदे ਸੀਗੇ ਬਾਬਾ ਖਾਕ ਅਹੁਦੇਦਾਰ ਸਹਿਬਾਨ ਸੀਗੇ ਪਿੰਡਾਂ ਦੇ ਨੁਮਾਇੰਦੇ ਜੀ ਸੀਗੇ ਹੈ ਨਹੀਂ ਕਿ ਆਮ ਲੋਕਾਂ ਦਾ ਕੱਟ ਸੇਗਾ ਰਿਪਰੈਜ਼ੈਂਟੇਟਿਵ ਕੱਟ ਸੇਗਾ ਲੋਕਾਂ ਦੇ ਨੁਮਾਇੰਦੇ ਦਾ ਕੱਟ ਸੇਗਾ ਜਿਨ੍ਹਾਂ ਨੇ ਅੱਗੇ ਬਹੁਤ ਇਹਨੂੰ ਮਲਟੀਪਲਾਈ ਕਰਨਾ ਕਈ ਗੁਣਾ ਇਹਨੂੰ ਵਧਾ ਕੇ ਅੱਗੇ ਗੱਲ ਤੋਰਨੀ ਹੈਗੀ ਹੈ ਬੜਾਈ ਤੋਂ ਸਾਹ ਪੂਰਵਕ ਕੱਟ ਸਗਾ ਬੜਾ ਉਤਸ਼ਾਹ ਸੀ ਨੌਜਵਾਨਾਂ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਜਾਂ ਆਪਣੀ ਜਿਹੜੀ ਅਪਦੇਸ਼ ਦੇ ਵਾਸਤੇ ਚੁਣੌਤੀ ਹੈਗੀ ਹੈ ਉਹਨੂੰ ਸਵੀਕਾਰ ਕਰਨ ਲਈ ਮੈਂ ਮੈਂ ਤਾਂ ਗਦਗਦ ਹੋਇਆ ਹਾਂ ਮਤਲਬ ਸਾਰਾ ਕੁਝ ਦੇਖ ਕੇ ਔਰ ਕਾਫੀ ਮੇਰਾ ਪਾਰ ਹਲਕਾ ਹੁੰਦਾ ਹੈਗਾ ਦੇਖ ਕੇ ਹੌਸਲਾ ਫੜੀਦਾ ਹੈਗਾ ਹੋਰ ਕਿ ਭੀ ਬਕਬਕ ਥਾਮਾ ਦੇ ਜਿਵੇਂ ਇੱਥੇ ਕੱਟ ਹੋਰੇ ਹੋਰ ਵੀ ਥਾਮਾ ਤੇ ਕਿਉਂਕਿ ਇਲਾਕਾ ਬਹੁਤ ਵੱਡਾ ਹੈਗਾ ਬਹੁਤ ਵੱਡਾ ਹਲਕਾ ਹੈਗਾ ਅੰਬਾਲਾ ਇੱਕ ਪਾਸੇ ਹੈਗਾ ਹਰਿਆਣਾ ਦੂਜੇ ਪਾਸੇ ਦੂਜਾ ਜਾ ਕੇ ਬਦੇਗੜ ਸਾਹਿਬ ਨਾਲ ਲੱਗਦਾ ਹੈਗਾ ਛਾੜੇ ਵੱਡੇ ਇਲਾਕੇ ਪਿੰਡ ਆਣਾ ਜਾਂ ਕਰ ਕਰ ਜਾਣਾ ਬਹੁਤ ਮੁਸ਼ਕਲ ਹੁੰਦਾ ਹੈਗਾ ਪਾਰਲੀਮੈਂਟੀ ਹਲਕੇ ਵੱਡੇ ਹੋਣ ਕਰਕੇ ਸੋ ਇਸ ਤਰ੍ਹਾਂ ਦੇ ਜਿਹੜੇ ਕੱਠ ਹੈਗੇ ਜਿਹਦੇ ਕਿ ਨਮਾਇंदा ਕੱਠ ਹੁੰਦੇ ਹੈਗੇ ਜੀ ਇਹ ਚ ਹਰ ਪਿੰਡ ਚੋਂ ਨਮਾਇंदे ਆਦੇ ਔਰ ਅੱਗੇ ਵੋਟਾਂ ਦੇ ਉਸ ਵਾਸਤੇ ਉਹ ਕੰਮ ਕਰਦੇ ਵੋਟਾਂ ਨੂੰ ਮਲਟੀਪਲਾਈ ਕਰਦੇ ਹੈਗੇ ਇਹ ਕੱਠ ਉਸ ਵਾਸਤੇ ਬਹੁਤ ਹੀ ਜ਼ਰੂਰੀ ਸਿਗਾ ਇਹਨਾਂ ਸਮੁੱਚੇ ਪਟਿਆਲਾ ਹਲਕਾ ਦੋ ਵਿੱਚ ਅੱਜ ਗੱਲ ਜਾਊਗੀ ਚਰਚਾ ਚੱਲੂਗੀ ਔਰ ਲਾਜ਼ਮੀ ਤੌਰ ਤੇ ਕਾਂਗਰਸ ਮਜ਼ਬੂਤ ਹੋਊਗੀ ਔਰ 2024 ਦੇ ਚੋਣਾਂ ਹੈਗੀਆਂ ਉਹ ਕਾਂਗਰਸ ਦੇ ਹੱਕ ਵਿੱਚ ਮਾਹੌਲ ਬਣਾਉਣ ਵਿੱਚ ਅੱਜ ਦਾ ਕੱਠ ਬਹੁਤ ਸਹਾਇੀ ਹੋਊਗਾ ਤੇ ਮੈਂ ਬੁਰਾ ਔਰ ਬਧਾਈ ਦਿਨਾ ਹੈਗਾ ਸਾਰੀ ਟੀਮ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਨਾ ਸ਼ਾਨਦਾਰ ਕੱਟ ਜਿਹੜਾ ਕਰਕੇ ਦਿਖਾਇਆ ਹੈਗਾ ਕੀਤਾ ਹੈਗਾ ਸ਼ੈਰੀ ਨਮੈਦੀਵਿਸ ਸੇ ਕੇ ਪਿੰਡਾਂ ਦੇ ਨਮੈਦੀਵਿਸ ਸੇ ਸੋ ਇੱਕ ਨਮੈਦਾ ਕੱਟ ਸੇਗਾ ਸਾਰੇ ਹਲਕੇ ਦਾ ਮੈਂ ਬਹੁਤ ਧੰਨਵਾਦੀ ਡਾਕਟਰ ਸਾਹਿਬ ਨਰਾਦੀਆਂ ਦੂਰ ਕਰ ਪਾ ਰਹੇ ਹੋ ਨਹੀਂ ਸਾਰੇ ਹਾਂ ਡੈਫੀਨੇਟਲੀ ਜਿਹੜੀ ਗੱਲ ਕੀਤੀ ਹਰਦੀਆਲ ਸਿੰਘ ਕੰਬੋਜ ਜਰਾਂ ਦੀ ਕੱਲ ਉਹਨਾਂ ਦੇ ਘਰ ਵਿਕੇ ਸਵੇਰੇ ਸਵੇਰੇ ਇੱਕ ਮਿਲਣੀ ਹੋਈ ਹੈ ਵਰਕਰ ਮਿਲਣੀ 500 ਤੋਂ ਵੱਧ ਕੱਟ ਸੇਗਾ 500 ਤੋਂ ਕੁਰਸੀ ਲੱਗੀ ਹੋਈ ਸੀਗੀ ਮੈਂ ਉਹਨਾਂ ਦੇ ਘਰ ਗਿਆ ਆਪਾਂ ਜੱਫੀ ਪਾਈ ਆ ਮੇਰੇ ਨਾਲ ਤੁਰ ਕੇ ਸਵੇਰ ਆਪਾਂ ਦੋਵਾਂ ਨੇ ਕੀਤਾ ਹੈਗਾ ਯਾਇ ਦਫ਼ਤਰ ਦਾ ਆ ਮੈਂ ਤੇ ਹਰਦਾਲ ਸਿੰਘ ਉਹਨਾਂ ਨੇ ਉਸ ਤੋਂ ਬਾਅਦ ਅਸੀਂ ਦੋਨੇ ਜਣੇ ਦੇ ਮੰਡੀ ਜਾ ਕੇ ਆ ਸੀ ਆਰਤੀਆਂ ਨਾਲ ਮਿਲਣੀ ਕੀਤੀ ਹੈ ਫਿਰ ਇਹ ਦੋਹੇ ਜਣੇ ਜਿੱਤੇ ਕਿਸਾਨ ਇੱਕ ਲਹਾਤਿਆ ਹੋਈ ਸੀ ਕਿਸਾਨ ਦੀ ਮ੍ਰਿਤੂ ਹੋਈ ਸੀਗੀ ਉੱਥੇ ਹਸਪੀਟਲ ਗਏ ਆ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਉਹਨਾਂ ਕੋਲ ਬੈਠ ਕੇ ਪ੍ਰੈਸਰੋ ਕਾਨਫਰੰਸ ਸਾਂਝੇ ਤੌਰ ਤੇ ਕੀਤਾ ਹੈਗਾ ਸੋ ਕੋਈ ਅਰਚਨ ਨਹੀਂ ਹੈਗਾ ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ ਜਿਸ ਬੰਦੇ ਦੇ ਦਿਲ ਵਿੱਚ ਜਮਹੂਰੀਅਤ ਹੈ ਜਿਸ ਬੰਦੇ ਦੇ ਦਿਲ ਵਿੱਚ ਧਰਮਪੱਖ ਚਿਰਤਰਾ ਮੁਲਕ ਦਾ ਔਰ ਇਸ ਬੰਦੇ ਦੇ ਦਿਲ ਦੇਸ਼ ਦਾ ਪੇਖੇਗਾ ਉਹ ਕਦੀ ਵੀ ਇਹਨਾਂ ਚੋਣਾਂ ਦੌਰਾਨ ਇਹੋ ਜਿਹਾ ਕੰਮ ਨਹੀਂ ਕਰੂਗਾ ਜਿਸ ਨਾਲ ਦੇਸ਼ ਨੂੰ ਕਾਂਗਰਸ ਨੂੰ ਜਾਂ ਦੇਸ਼ ਦੇ ਜਿਹੜਾ ਪਿੱਛੋਂ ਨੁਕਸਾਨ ਹੁੰਦਾ ਡਾਕਟਰ ਨਵਜੋਤ ਸਿੰਘ ਸਿੱਧੂ ਨਹੀਂ ਆ ਰਹੇ ਹੈਗੇ ਨਵਜੋਤ ਸਿੰਘ ਸਿੱਧੂ ਦੀ ਨਰਾਜ਼ਗੀ ਨਜ਼ਰ ਆ ਰਹੀ ਹੈ ਦੇਖੋ ਜੀ ਮੈਂ ਕਦੀ ਤਾਂ ਪੜ ਲੈਂਦਾ ਕਿ ਉਹ ਆ ਰਹੇ ਨੇ ਕਦੀ ਪੜ ਲੈਂਦਾ ਉਹ ਨਹੀਂ ਆ ਰਹੇ ਨੇ ਅਸਲ ਮੇਰਾ ਪਿਛਲੇ 15 ਦਿਨ ਤੋਂ ਕੋਈ ਸੰਪਰਕ ਨਹੀਂ ਹੋ ਸਕੇ ਕਿਉਂਕਿ ਮੈਂ ਚੋਣ ਵਿਮਿਚ ਬਹੁਤ ਬਿਜ਼ੀ ਹੈਗਾ ਐਕਚੁਅਲੀ ਮਿਸਿਸ ਸਿੱਧੂ ਥੋੜਾ ਜਿਹਾ ਮਿਸਰ ਸਿੱਧੂ ਦਾ ਉਹਨਾਂ ਦੀ ਨਾ ਸਟੇਜ ਤੇ 60 40 45 ਟਾਂਕੇ ਹੋਣੇ ਲੱਗਦਾ 70 ਟਾਂਕੇ ਹੋਣੇ ਧਾਰ ਕੇ ਆਏ ਹੈਗੇ ਸੋ ਨੇਚਰਲੀ ਜੇ ਘਰ ਵਿੱਚ ਜਿੱਦਾਂ ਸਿਹਤ ਦਾ ਸੰਕਟ ਹੋਵੇ ਤਾਂ ਬੰਦੇ ਨੂੰ ਉਹ ਜਿਹੜਾ ਸਰਗਰਮ ਰਾਜਨੀਤੀ ਚ ਕੁੱਦਣਾ ਜਾਂ ਉਹ ਗੜਕ ਉਹ ਜੋਸ਼ ਉਹ ਬੰਦੇ ਦਾ ਗਾਇਬ ਤਾਂ ਹੁੰਦਾ ਹੈ ਉਹ ਦਿਲ ਦਿਲ ਤੱਕ ਹੁੰਦਾ ਹੈਗਾ ਸੋ ਇਸ ਕਰਕੇ ਮੇਰੇ ਨਾਲ ਕੋਈ ਸੰਪਰਕ ਨਹੀਂ ਪਰ ਐਨਮਨ ਪਤਾ ਹੈਗਾ ਕਿ ਉਹ ਇੱਕ ਬਹੁਤ ਸ਼ਾਨਦਾਰ ਸ਼ਖਸੀਅਤ ਹੈ ਕੀ ਹੈ ਇਮਾਨਦਾਰ ਸ਼ਖਸੀਅਤ ਹੈ ਤੇ ਉਹਨਾਂ ਦਾ ਹਮੇਸ਼ਾ ਹੀ ਕਾਂਗਰਸ ਸਤਕਾਰ ਰਹੂਗਾ ਹੈਗਾ ਔਰ ਜਦੋਂ ਵੀ ਉਹਨਾਂ ਕੋਲ ਟਾਈਮ ਹੋਇਆ ਜੇ ਅਸੀਂ ਉਹਦੀ ਮੰਗ ਕੀਤੀ ਉਹਨੇ ਮੈਨੂੰ ਕਿਹਾ ਦੋ ਵਾਰ ਕਿ ਡਾਕਟਰ ਗਾਂਧੀ ਮੈਂ ਤੇਰੇ ਪ੍ਰਚਾਰ ਜਿੱਦੋਂ ਤੂੰ ਕਹੇਗਾ ਉਦੋਂ ਤੇਰੇ ਪ੍ਰਚਾਰ ਵਾਸਤੇ ਆਉਂਗਾ ਪਰ ਉਹ ਪਹਿਲਾ ਦੀ ਗੱਲ ਹੈ ਜਦੋਂ ਮੈਡਮ ਸਿੱਧੂ ਹੋ ਰਹਾਂਦੇ ਨਵੀਂ ਸਮੱਸਿਆ ਆਈ ਸੀ ਚਮੜੀ ਤੇ ਉੱਤੇ ਉਹਦੀ ਗੱਲ ਨਹੀਂ ਸੀ ਡਾਕਟਰ ਸਾਹਿਬ ਤਾਂ ਲੇਕਿਨ ਨਵਜੋਤ ਸਿੰਘ ਸਿੱਧੂ ਕ੍ਰਿਕਟ ਦੇ ਉੱਤੇ ਤਾਂ ਪੂਰੇ ਬਿਆਨਬਾਜ਼ੀ ਕਰ ਰਹੇ ਲੇਕਿਨ ਹਜੇ ਪਾਰਟੀ ਨੂੰ ਲੈ ਕੇ ਜਾਂ ਇਲੈਕਸ਼ਨ ਲੈ ਕੇ ਨਹੀਂ ਕਰ ਰਹੇ ਨਹੀਂ ਉਹ ਉਹ ਗੱਲ ਹੋਈ ਹੈ ਇਹ ਕੁਦਰਤੀ ਗੱਲ ਹੈ ক্রিকেট ਉਹ ਇੱਕ ਉਹਨਾਂ ਦਾ ਖੇਤਰ ਉਹਨਾਂ ਦਾ ਉਹ ਇੱਕ ਸਿਆਸਤ ਹੁੰਦਾ ਲੱਖ ਖੇਤਰ ਹੈਗਾ ਤੇ ਉਹਦੇ ਚ ਬਹੁਤ ਜਲਦੀ ਜਿਹੜੇ ਮੁੱਦੇ ਹੈਗੇ ਆ ਉਹ ਹੌਲੀ ਹੌਲੀ ਸੁਲਝ ਜਾਂਦੇ ਹੁੰਦੇ ਹੈਗੇ ਨੇ ਫੇਸਿੰਗ ਤੇ ਮਾਨ ਜਿਹੜੇ ਹੈਗੇ ਨੇ ਉਹ ਬਿਆਨਬਾਜ਼ੀ ਕਰ ਰਹੇ ਨੇ ਕਿ ਅਸੀਂ ਜਦ ਤੱਕ ਸਾਡੇ 7 ਮੰਤਰੀ ਉਹ ਜਿਹੜੇ ਹੈਗੇ ਨੇ ਲੀਡਰ ਹੈਗੇ ਨੇ ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾਗਾ ਅਸੀਂ ਕਿਸੇ ਦਾ ਪ੍ਰਚਾਰ ਨਹੀਂ ਇਹ ਗੱਲ ਹਾਈ ਕਮਾਂਡ ਦੇ ਧਿਆਨ ਵਿੱਚ ਹੈਗੀ ਹੈ ਔਰ ਬਹੁਤ ਜਲਦੀ ਇਸ ਤੇ ਫੈਸਲਾ ਹੋਊਗਾ ਕਿ ਬਈ ਉਹਨਾਂ ਸਾਰੇ ਲੋਕਾਂ ਨੂੰ ਕੱਲੇ ਉਹਨਾਂ ਨੂੰ ਸਾਡੇ ਬਾਕੀਆਂ ਨੂੰ ਵੀ ਉਹਨਾਂ ਨੂੰ ਬਕਾਇਦਾ ਇੰਡਕਟ ਕੀਤਾ ਜਾਵੇ ਸ਼ਮੂਲਿਤ ਕਰਾਈ ਜਾਵੇ ਤਾਂ ਜੋ ਸਾਰੇ ਲੋਕੀ The <laughs> ਬੜੇ ਜੋਸ਼ਕ ਰੋਸ਼ ਨਾਲ ਕਾਂਗਰਸ ਦੀ ਮਹਿੰਮਤ ਸ਼ਾਮਲ ਹੋ ਸਕਦੀ ਹੈ ਡਾਕਟਰ ਸਾਹਿਬ ਸੁਤਰਾਣਾ ਹਲਕੇ ਡਾਕਟਰ ਬਲਵੀਰ ਦਾ ਵਿਰੋਧ ਹੋਇਆ ਕੱਲ ਹਾਂਜੀ ਇਹਨੂੰ ਕਿੱਦਾਂ ਦੇਖਦੇ ਹੋਗੇ ਦੇਖੋ ਜਿਹੜੇ ਨੇ ਵਾਅਦੇ ਕੀਤੇ ਸੀ ਲੰਬੇ ਚੌੜੇ ਜੋ ਲੋਕਾਂ ਨੂੰ ਝੂਠ ਵਾਗ ਦਿਖਾਏ ਸੀਗੇ ਜੋ ਚੁਟਕਲੇ ਬਾਜੀ ਜਾ ਮਜਮੇ ਮਜਮੇ ਬਾਜੀ ਜੋ ਕੀਤੀ ਸੀਗੀ ਉਹ ਲੋਕੀ ਦੇਖ ਰਹੇ ਨੇ ਕਿ ਜਿੱਥੇ ਕਹਿੰਦੇ ਸੀ ਕਿ ਅਸੀਂ ਮੁਰਗੀਆਂ ਦੇ ਮੁਆਵਜ਼ਾ ਬੱਕਰੀਆਂ ਦਾ ਮੁਆਵਜ਼ਾ ਗਰਦਾਰੀ ਬੋਚ ਹੋਗੀ ਮੁਆਵਜ਼ਾ ਪਹਿਲਾਂ ਦੇ ਦੇਵਾਂਗੇ ਲੋਕਾਂ ਨੇ ਫਰਾਡ ਦੇਖ ਲਿਆ ਧੋਖਾ ਦੇਖ ਲਿਆ ਕਿ ਕਹਿੰਦੇ ਕੁਝ ਹੋ ਰਿਹਾ ਕਰਦੇ ਕੁਝ ਹੋ ਰਿਹਾ ਹੁਣ ਕਹਿੰਦੇ 24000 ਦੇ ਕੋਣ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨਹੀਂ ਉਹ ਕਰਜ਼ਾ ਚੁੱਕੀ ਜਾਂਦੇ ਆ ਦੇਈ ਜਾਂਦੇ ਆ ਗਿਆ ਕਰਜ਼ਾ 80 ਹਜ਼ਾਰ ਕਰੋੜ ਕਰਜ਼ਾ ਇਹਨਾਂ ਨੇ 2 ਸਾਲ ਚੜਾ ਦਿੱਤਾ ਪਿਛਲੀਆਂ ਸਰਕਾਰਾਂ ਨੇ 40 ਸਾਲ ਚ ਪੌਣੇ 3 ਲੱਖ ਕਰਜ਼ਾ ਸੀਗਾ ਇਹਨਾਂ ਨੇ 2.5 ਸਾਲਾਂ ਚ 80 ਹਜ਼ਾਰ ਚੜਾ ਦਿੱਤਾ ਹੈਗਾ ਉਹ ਅੱਜ ਮੇਰੇ ਇਕੱਲੇ ਦਾ ਕੰਮ ਨਹੀਂ ਸੀਗਾ ਮੇਰੇ ਨਾਲ ਸਾਡੇ ਕਾਂਗਰਸ ਦੇ ਜ਼ਿਲ੍ਹਾ ਅਧਿਕਾਰੀ ਪ੍ਰਧਾਨ ਸਾਡੇ ਐਮ ਸੀ ਸਾਹਿਬ ਸਾਡੇ ਸਰਪੰਚ ਪੰਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਡੇ ਸਾਰਿਆਂ ਦਾ ਜਿਹੜਾ ਇੱਕ ਧੜਾ ਹੈ ਸਾਡੀ ਟੀਮ ਦਾ ਧੜਾ ਹੈ ਕਿ ਸਾਰੇ ਨੇ ਇੱਕ ਫੈਸਲਾ ਲਿਆ ਸੀ ਡਾਕਟਰ ਗਾਂਧੀ ਜਿਹੜੇ ਸਾਡੇ ਰਾਹੁਲ ਗਾਂਧੀ ਜੀ ਨੇ ਕੈਂਡੀਡੇਟ ਪਟਿਆਲਾ ਲੋਕ ਸਭਾ ਸੀਟ ਤੋਂ ਤੇਰੇ ਅਸੀਂ ਸਾਰੇ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ ਤੁਹਾਨੂੰ ਦੀ ਮੰਤਰਾ ਇੱਕ ਵਿਆਪਤੀ ਦੇ ਜਿਹੜੇ ਇਚਾਰ ਨੇ ਉਹ ਕਿਤੇ ਨਾ ਕਿਤੇ ਗਾਇਬ ਨੇ ਮੋਹਿਤ ਮਿੰਦਰਾ ਇਸ ਲੈਣੀ ਦੇ ਵਿੱਚ ਜੇ ਕੋ ਅਗਲਾ ਵੇ ਤੇ ਇਹ ਵਾਲਾ ਸਵਾਲ ਹੈ ਮੋਹਿਤ ਮਿੰਦਰਾ ਨੂੰ ਪੁੱਛਣਾ ਚਾਹੀਦਾ ਉਹ ਕੋ ਮੈਨੂੰ ਤਾਂ ਨਹੀਂ ਪਤਾ ਹੋਊਗਾ ਵੀ ਕਿੱਥੇ ਕਿੱਥੇ ਨੇ ਪਰ ਪਤਾ ਹੈ ਤੁਹਾਡਾ ਉਹਦੋਂ ਦਾ ਕੋਈ ਹੈ ਨਹੀਂ ਸਾਡੇ ਜਿਹੜਾ ਜਿੰਨਾ ਕਿ ਤੁਹਾਡਾ ਸਾਡਾ ਲਾਭ ਚਾਲ ਦਾ ਤਰਾ ਉਹ ਤੁਹਾਨੂੰ ਪੁੱਛੋ ਵੈਸੇ ਕਿ ਸਦਾ ਦਿੱਤਾ ਜੀ ਮੈਨੇ ਨਹੀਂ ਅਸੀਂ ਦੀ ਸ਼ਰਮਾ ਜੀ ਨੂੰ ਕਵਰਪ ਕਰਵਾਉਣਾ ਨਹੀਂ ਹੈ ਬਾਵਰ ਜਿਨੂੰ ਕਹਿੰਦੇ ਨੇ ਸ਼ਕਤੀ ਪ੍ਰਦਰਸ਼ਨ ਵੀ ਦੇਖਿਆ ਜਾਵੇ ਆਨ ਲੈਕਲੇ ਲਖਨ ਇਹ ਸ਼ਕਤੀ ਪ੍ਰਦਰਸ਼ਨ ਨਹੀਂ ਹੈ ਤੇ ਪਾਰਟੀ ਦਾ ਸਾਡਾ ਫਰਜ਼ ਬੰਦਾ ਹੈ ਇਲੈਕਸ਼ਨ ਆਈ ਸੀ ਅਸੀਂ ਰਾਮ ਗਾਂਧੀ ਜੀ ਨੂੰ ਤਗੜਾ ਕਰਨਾ ਹੈ ਉਹਨਾਂ ਨੂੰ ਅੱਗੇ ਦੇਖਣਾ ਚਾਹੁੰਦੇ ਹਾਂ ਸਾਡੇ ਸਾਰਿਆਂ ਵੱਲੋਂ ਅਸੀਂ ਅੱਜ ਇਹ ਸ਼ਕਤੀ ਪ੍ਰਦਰਸ਼ਨ ਹੈ ਵੀ ਸਾਰਿਆਂ ਦੇ ਇਲੈਕਸ਼ਨ ਤੇ ਅਸੀਂ ਕੰਪੇਨ ਕੀਤੀ ਸਾਰੇ ਨਾਲ ਜੁੜ ਪ੍ਰਾਣ ਲਿਆ ਸਰਪੰਚ ਪੰਚਾਂ ਨੇ ਅਸੀਂ ਵੀ ਗਾਂਧੀ ਜੀ ਦਾ ਮਤ ਕਰੀਏ ਸਾਰੇ ਕਾਂਗਰਸੀ ਨੇ ਮਤਲਬ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਨੇ ਕਾਂਗਰਸ ਨਾਲ ਜੁੜੇ ਹੋਏ ਨੇ ਇਹ ਅੱਜ ਨਹੀਂ ਇਕੱਠੇ ਹੋਏ ਇਹ ਪੁਰਾਣੇ ਟਾਈਮ ਤੋਂ ਜਿਹੜਾ ਵੀ ਕੈਂਡੀਡੇਟ ਕੋਈ ਆਂਦਾ ਹੈ ਇਹ ਸਾਰੇ ਨਾਲ ਇਸ ਤਰ੍ਹਾਂ ਹੀ ਤਗੜੇ ਹੋ ਗਏ ਉਹਦਾ ਉਹਨਾਂ ਨਾਲ ਚੱਲ ਕੇ ਉਹਨਾਂ ਨੂੰ ਵੋਟਾਂ ਵੀ ਪਾਉਂਦੀ ਹੈ ਤੇ ਉਹਨਾਂ ਨਾਲ ਕੰਮ ਕਰਦਾ ਪ੍ਰਗਤੀ ਦਾ ਗੱਲ ਹੋਈ ਹੈ ਜੀ ਕਿਉਂਕਿ ਇਹ ਚਾਰਜ ਸਾਬ ਜੇ ਨਹੀਂ ਸ਼ਾਮਲ ਹੋਏ ਤੇ ਫਿਰ ਇਸ ਤਰੀਕੇ ਨਾਲ ਮੰਗੇ ਨਹੀਂ ਪ੍ਰਗਤੀ ਤਾਂ ਉਹਨਾਂ ਕਹਿ ਕੀ ਗਏ ਨੇ ਜੀ ਜਿਹੜੇ ਵੀ ਅਸੀਂ ਵੀ ਉਹਨਾਂ ਨਾਲ ਪਿਛਲੇ ਹਫਤੇ ਤੋਂ ਪਾਰਟੀ ਨੂੰ ਸੁਣਾਸ਼ੂ ਅਬਿੰਦਰ ਸਿੰਘ ਢਿੱਲੋਂ ਜੀ ਸਾਡੇ ਆਏ ਸੀਗੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤਾਂ ਸਾਰਿਆਂ ਨੂੰ ਵੀ ਅਸੀਂ ਇਲੈਕਸ਼ਨਾਂ ਤੋਂ ਬਾਅਦ 4 ਜੂਨ ਤੋਂ ਬਾਅਦ ਜਿਹਨ ਪਰਕਟ ਸਿੰਘ ਜੀ ਨੇ ਵੀ ਕਿਹਾ 4 ਦਿਨ ਤੋਂ ਬਾਅਦ ਜਿਹੜਾ ਕਿ ਸਾਡੇ ਸਾਡੇ ਸਰਪੰਚਾਂ ਪੰਚਾਂ ਨੇ ਮਤਾ ਪਾਇਆ ਐ ਐਮਸੀ ਸਾਡੇ ਸਾਰੇ ਨੇ ਕਰਕੇ ਉਸਤੇ ਪਾਰਟੀ ਸਾਡੀ ਪੂਛਾਦ ਨੂੰ ਮਰਸ਼ ਕਰੂਗੀ ਤੇ ਜੋ ਵੀ ਕਾਰਵਾਈ ਕੀਤੀ ਜਾਂਦੀ ਹੈ ਫੈਸਲਾ ਲੈਂਦੀ ਹੈ ਅਸੀਂ ਕੀ ਤੁਹਾਨੂੰ ਜੇ ਜੀ ਆਜੀ ਬੜੀ ਅਲੀ ਫਿਰ ਤੁਹਾਨੂੰ ਕੀ ਲੱਗਦਾ ਗਾਦੀ ਸਾਨੂੰ ਕੀ ਚੌੜੂ ਵਿੱਚ ਕਿਹਦਾ ਫਾਇਦਾ ਹੋਏਗਾ ਬਿਲਕੁਲ ਮੈਂ ਕੀ ਕਹਿਣਾ ਤੇ ਤੁਸੀਂ ਲੋਕ ਵੀ ਦੇਖ ਰਹੇ ਹੋ ਕਿੰਦਾ ਹੁਣ ਮਾਰ ਕੇ ਸਾਡੇ ਸਰਪੰਚ ਪੰਚ ਬਜ਼ੁਰਗ ਮਾਤਾਵਾਂ ਕਿਵੇਂ ਇਹ ਸਾਰਾ ਹੁਣ ਮਾਰ ਕੇ ਮਤਲਬ ਕਰੋ ਨਿਕਲ ਕੇ ਕੁੱਤਾ ਆਇਆ ਜਿਹੜਾ ਇੱਥੋਂ ਅੱਜੂ ਡਾਕਟਰ ਗਾਂਧੀ ਜੀ ਨੂੰ ਪਿਆਰ ਕਰਦਾ ਹੈ ਕਾਂਗਰਸ ਪਾਰਟੀ ਨੂੰ ਪਿਆਰ ਕਰਦਾ ਹੈ ਉਹ ਸਾਰਿਆਂ ਨੇ ਵਿਸ਼ਵਾਸ ਵੀ ਦਿਵਾਇਆ ਹੱਥ ਖੜੇ ਕਰਕੇ ਵੀ ਅਸੀਂ ਡਾਕਟਰ ਕਾਂਦੀ ਜੀ ਨੂੰ ਵੋਟ ਦੋ। ਇਹ ਯੂਥ ਦੀ ਟੀਮ ਸਾਰੀ ਬੈਠੀ ਹੈ ਜੀ ਕਿ ਜਿਹਦੇ ਪਤਾ ਨਹੀਂ ਬੰਦਾ ਬੋਧੀ ਕੁੰਦਰੇ ਨੂੰ ਇਹ ਯੂਥ ਸਾਰਾ ਕੋਈ ਵੀ ਪੋਸਟਰ ਇਹ ਮੋਹਰੀ ਜਨ ਵੀ ਕੋਈ ਨਹੀਂ ਦਿੱਤੇ। ਆਪਣੀ ਯੂਥ ਪ੍ਰਧਾਨ ਦੇ ਕਿਸਾਫਾ ਵੀ ਉਪਰਤਾਨ ਬੰਦਰ ਟੇ ਲੋਦੀ ਲਈ ਹੈ। ਉਹ ਕਰਦੇ ਆ ਸਾਡੀ ਯੂਥ ਕੋਲ ਇਲੈਕਸ਼ਨ ਹੋਇਆ। ਉਹਨਾਂ ਨੇ ਸਾਡੇ ਮਾਦਵ ਜੀ ਦਾ ਜਿਹਾ ਰੂ ਰੱਖੋ ਅਨੰਦ ਜੀ ਦਾ ਪਿਆਰਾ ਸ਼ਹਿਰ ਤੋਂ ਮੈਂ ਇਹ ਲੱਖ ਰਿਹਾ। ਉਹਨਾਂ ਸਾਡੇ ਅਗੇਂਸਟ ਉਹਨੇ ਕਿਤੇ ਸਾਡੀ ਟੀਮਾਂ ਸੀ ਲੋਕਾਂ ਨੇ ਸਾਨੂੰ ਪਿਆਰ ਜਿਹੜੇ ਲੋਕ ਕਰਦੇ ਸੀ ਉਹਨਾਂ ਨੇ ਸਮਝਾ ਕੇ ਭੇਜਿਆ ਤੇ ਉਹ ਜਿਹੜੀ ਸਾਡੀ ਲੜਾਈ ਆ ਤਾਂ ਮਹਿਲਾਂ ਵੀ ਕਿਹਾ ਸਾਡੀ ਰਹਿਣੀ ਆ ਤੇ ਉਹ ਰਹੀ ਵੀਗੀ ਅਸਾਂ ਜਿਹੜੀ ਕਰਦੇ ਬੰਦੇ ਨੂੰ ਨੁਕਸਾਨ ਹੋ ਸਕਦਾ ਗਾਂਧੀ ਦੇ ਵੇਖੋ ਕੋਈ ਨੁਕਸਾਨ ਨਹੀਂ ਹੁੰਦਾ ਜੀ ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂਗੇ ਡਾਕਟਰ ਗਾਂਧੀ ਨੂੰ ਵਿਚਾਰਾ ਦੇ ਹੱਥ ਕੋ ਵੱਧ ਤੋਂ ਵੱਧ ਲੀਡ ਲਾਉਣੀ ਸੀ ਪਾਰਟੀ ਨੂੰ ਹਾਈਕਮਾਂਡ